ਅੱਜ ਅਜੀਤ ਅਖਬਾਰ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਬਹੁਤ ਹੀ ਵਧੀਆ ਉਪਰਾਲਾ ਹੈ। ਹਮੇਸ਼ਾ ਦੀ ਤਰ੍ਹਾਂ ਐਤਕੀ ਵਾਰੀ ਵੀ ਭਾਰੀ ਅ, ਗਿਣਤੀ ਦੇ ਵਿੱਚ ਜਿਹੜੇ ਲੋਕ ਹੈ ਅ, ਆਏ ਹੈ ਬਲੱਡ ਡੋਨੇਟ ਕਰਨ। ਮੈਨੂੰ ਲੱਗਦਾ ਕਿ ਖੂਨਦਾਨ ਇਸ ਤਰ੍ਹਾਂ ਦਾ ਦਾਨ ਹੈ ਜਿਹੜਾ ਬਹੁਤ ਜ਼ਰੂਰੀ ਹੈ।
ਮੈਂ ਸਮਝਦਾ ਕਿ ਜਨਮ ਦਿਨ ਮਨਾਉਣ ਦਾ ਇਸ ਤੋਂ ਵੱਡਾ ਜਿਹੜਾ ਹੈਗਾ ਉਹ ਤਰੀਕਾ ਨਹੀਂ ਹੋ ਸਕਦਾ, ਉਹਦੀ ਐਗਜ਼ਾਮਪਲ ਨਹੀਂ ਹੋ ਸਕਦੀ, ਉਹਦਾ ਉਦਾਹਰਨ ਨਹੀਂ ਹੋ ਸਕਦਾ। ਉਹਦਾ ਕਾਰਨ ਇਹ ਹੈ, ਕਹਿੰਦੇ ਖੂਨਦਾਨ ਮਹਾਕਲਿਆਣ।
ਭਾਜੀ ਡਾਕਟਰ Barjinder Singh Hamdard ਜੀ ਦੇ ਜਨਮ ਦਿਹਾੜੇ ਤੇ ਜਿਹੜਾ ਇਹ ਉਪਰਾਲਾ ਮੋਗਾ ਸਬ ਆਫਿਸ ਦੀ ਟੀਮ ਵੱਲੋਂ ਕੀਤਾ ਗਿਆ, ਬੜਾ ਹੀ ਸ਼ਲਾਘਾਯੋਗ ਹੈ ਤੇ ਮੈਂ ਮਾਣ ਮਹਿਸੂਸ ਕਰ ਰਿਹਾ ਵੀ ਮੈਨੂੰ ਇਸ ਮੌਕੇ ਤੇ ਅ, ਖੂਨ ਦੇਣ ਦਾ ਅ, ਮੌਕਾ ਮਿਲਿਆ ਹੈ।
ਖੂਨਦਾਨ ਜੀਵਨਦਾਨ ਹੁੰਦਾ ਜੀ, ਤੇ ਇੱਕ ਜਿਹੜਾ ਬੋਤਲ ਹੈ ਉਹ ਤਿੰਨ ਜਣੇ ਦੀ ਜ਼ਿੰਦਗੀ ਬਚਾਉਂਦਾ ਬਚਾਉਂਦਾ। ਇਸ ਕਰਕੇ ਸਾਰਿਆਂ ਨੂੰ ਜ਼ਰੂਰ ਅ, ਖੂਨਦਾਨ ਕਰਨਾ ਚਾਹੀਦਾ ਜੀ।
ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਣੇ ਕਿਸੇ ਦੇ ਜਨਮ ਦਿਨ ਤੇ ਇਹੋ ਜਿਹੇ ਨੇਕ ਕੰਮ ਕਰਦੇ ਨੇ। ਮੈਂ ਸਮਝਦਾ ਕਿ ਖੂਨਦਾਨ ਤੋਂ ਉੱਪਰ ਕੋਈ ਹੋਰ ਚੀਜ਼ ਦਾਨ ਨਹੀਂ ਹੋ ਸਕਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਦੇਵ ਭੰਮ ਤੇ ਤੁਸੀਂ ਦੇਖ ਰਹੇ ਹੋ Ajit WebTV. ਅਸੀਂ ਮੌਜੂਦ ਹਾਂ ਮੋਗਾ ਦੇ ਬਲੂਮਿੰਗ ਬਰਡ ਸਕੂਲ ਦੇ ਵਿੱਚ, ਜਿੱਥੇ ਕਿ ਕੈਂਪ ਲਗਾਇਆ ਗਿਆ, ਖੂਨਦਾਨ ਕੈਂਪ ਲਗਾਇਆ। ਤੁਸੀਂ ਦੇਖ ਸਕਦੇ ਹਾਂ ਸਰਦਾਰ ਬਰਜਿੰਦਰ ਸਿੰਘ ਸਰਦਾਰ Barjinder Singh Hamdard, ਜਿਹੜੇ ਕਿ ਅਜੀਤ ਅਖਬਾਰ ਦੇ ਸੰਪਾਦਕ ਨੇ, ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਮੋਗਾ ਵਿੱਚ ਕੈਂਪ ਲਗਾਇਆ। ਤਸਵੀਰਾਂ ਵਿੱਚ ਦੇਖ ਸਕਦੇ ਹਾਂ ਖੂਨਦਾਨ ਜਿਹੜਾ ਕੈਂਪ ਲਗਾਇਆ ਗਿਆ ਕਿ ਅਸੀਂ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਜੇ ਕਿ ਸ਼ਖਸ ਪਹੁੰਚੇ, ਉਹਨਾਂ ਨਾਲ ਗੱਲਬਾਤ ਕੀਤੀ ਹੋਈ ਤੁਸੀਂ ਸਟੇਜ ਤੇ ਵੇਖ ਸਕਦੇ ਹੋ। ਕਿਤੇ ਦੇਖਿਆ ਜਾਵੇ ਤਾਂ ਬਹੁਤ ਮਹਾਨ ਕੰਮ ਕੀਤਾ ਜਾ ਰਿਹਾ, ਜਿਹੜਾ ਖੂਨ ਦਾਨ ਕੈਂਪ ਲਗਾਇਆ ਜਾ ਰਿਹਾ। ਮੌਜੂਦ ਆ ਮੋਗਾ ਦੇ ਬਲੂਮਿੰਗ ਬਰਡ ਸਕੂਲ ਦੇ ਵਿੱਚ, ਜਿਹੜਾ ਕਿ ਚੇਅਰਮੈਨ ਪਰਸਨ ਜੀ ਕਿ ਸੈਣੀ ਸਾਹਿਬ ਸਾਡੇ ਮੌਜੂਦ ਨੇ। ਕੈਂਪ ਦੇ ਵਿੱਚ ਪਹੁੰਚੇ ਹੋਏ, ਖੂਨਦਾਨ ਕੈਂਪ ਲਗਾਇਆ ਗਿਆ ਹੈ। ਸਰਦਾਰ Barjinder Singh Hamdard, ਜਿਹੜੇ Ajit ਦੇ ਸੰਪਾਦਕ ਆ, ਉਹਨਾਂ ਦੀ ਯਾ- ਖੁ- ਜਨਮ ਦਿਨ ਦੀ ਖੁਸ਼ੀ ਵਿੱਚ ਕੈਂਪ ਲਗਾਇਆ ਗਿਆ। ਸਰ, ਕੈਂਪ ਪਹੁੰਚੇ ਆ, ਕੀ?
ਆ ਦੇਖੋ ਜੀ, ਇਹ, ਅ, ਅਜੀਤ ਅਦਾਰਾ ਦੇ ਜਿਹੜੇ ਮੁੱਖ ਸੰਪਾਦਕ ਨੇ ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ, ਉਹਨਾਂ ਦੀ ਜਨਮ ਦਿਨ ਦੇ ਲਈ ਇਹ ਸਮਰਪਿਤ ਕੈਂਪ ਲਾਇਆ ਗਿਆ ਹੈ। ਇਹ ਦੂਜਾ ਖੂਨਦਾਨ ਕੈਂਪ ਹੈ। ਜਿਹੜਾ ਪਹਿਲਾ ਲੱਗਾ ਸੀ ਉਹ ਲਾਸਟ ਈਅਰ ਲੱਗਾ ਸੀ, ਇਹ ਦੂਸਰਾ ਲਗਾਇਆ ਗਿਆ। ਔਰ ਮੈਂ ਸਮਝਦਾ ਕਿ ਜਨਮ ਦਿਨ ਮਨਾਉਣ ਦਾ ਇਸ ਤੋਂ ਵੱਡਾ ਜਿਹੜਾ ਹੈਗਾ ਉਹ ਤਰੀਕਾ ਨਹੀਂ ਹੋ ਸਕਦਾ, ਉਹਦੀ ਐਗਜ਼ਾਮਪਲ ਨਹੀਂ ਹੋ ਸਕਦੀ, ਉਹਦਾ ਉਦਾਹਰਨ ਨਹੀਂ ਹੋ ਸਕਦਾ। ਉਹਦਾ ਕਾਰਨ ਇਹ ਹੈ, ਕਹਿੰਦੇ ਖੂਨਦਾਨ ਮਹਾਕਲਿਆਣ, ਕਿਉਂਕਿ ਜਿਹੜੇ ਆਦਮੀ ਨੂੰ ਖੂਨ ਦੀ ਲੋੜ ਹੁੰਦੀ ਹੈ ਉਹਨੂੰ ਪੁੱਛਿਆ ਜਾਣੇ ਕਿ ਖੂਨ ਦੀ ਕੀ ਮਹੱਤਤਾ ਹੈ। ਸੋ ਉਹਨਾਂ ਦੁਆਰਾ ਪ੍ਰੇਰਿਤ ਕੀਤਾ ਗਿਆ ਹੈ ਕਿ ਖੂਨਦਾਨ ਜਿਹੜਾ ਹੈਗਾ ਦੇਣਾ ਜ਼ਰੂਰ ਚਾਹੀਦਾ, ਜਿਹੜਾ ਵੀ ਆਦਮੀ ਸਕਸ਼ਮ ਹੈ ਖੂਨਦਾਨ ਦੇਣ ਲਈ। ਔਰ ਜਿੱਥੇ ਮੈਂ ਇੱਥੇ ਬਲੂਮਿੰਗ ਬਰਡ ਸਕੂਲ ਦੇ ਸਾਰੇ ਸਮੂਹ ਵੱਲੋਂ ਅ, ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ ਨੂੰ ਮੁੱਖ ਸੰਪਾਦਕ ਪਦਮ ਸ਼੍ਰੀ, ਉਹਨਾਂ ਨੂੰ ਮੈਂ ਵਧਾਈ ਦਿੰਦਾ ਹਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ। ਉੱਥੇ ਨਾਲ ਨਾਲ Ajit ਦੇ ਸਮੁੱਚੇ ਜਿਹੜਾ ਪਰਿਵਾਰ ਹੈ ਇੱਥੋਂ ਦਾ, ਡਿਸਟ੍ਰਿਕਟ ਸਟਾਫ ਸੁਰਿੰਦਰਪਾਲ Ajit ਜੀ ਔਰ ਉਹਨਾਂ ਦੇ ਨਾਲ ਬਹੁਤ ਸਾਰੇ ਜਿਹੜੇ ਉਹਨਾਂ ਦੇ ਸਾਥੀ ਹਨ, ਉਹਨਾਂ ਨੂੰ ਵੀ ਧੰਨਵਾਦ ਕਰਦਾ ਕਿ ਇਹ ਉਪਰਾਲਾ ਉਹਨਾਂ ਸਦਕਾ ਹੀ ਹੁੰਦਾ ਔਰ ਮੈਂ ਉਮੀਦ ਕਰਦਾ ਕਿ ਬਹੁਤ ਸਾਰੇ ਲੋਕ ਜਿਹੜੇ ਜਿਨ੍ਹਾਂ ਨੂੰ ਵੀ ਸੁਨੇਹਾ ਲੱਗਾ, ਉਹ ਅੱਜ ਵੱਧ ਚੜ੍ਹ ਕੇ ਖੂਨਦਾਨ ਕਰਨਗੇ ਤੇ ਇੱਕ ਰਿਕਾਰਡ ਕਾਇਮ ਕਰਨਗੇ।
ਦੂਸਰਾ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ, ਉਸ ਸੰਬੰਧੀ ਆਪਣੇ ਦੋ ਸ਼ਬਦ ਕਹਿਣ ਸਰਦਾਰ ਮੁਖਤਿਆਰ ਸਿੰਘ ਜੀ ਸ਼ਾਰਪ
ਅੱਜ ਸਰਦਾਰ ਬਰਜਿੰਦਰ ਸਿੰਘ ਹਮਦਰਦ ਜਿਹੜੇ Ajit ਸਮੂਹ ਦੇ ਇੰਚਾਰਜ ਨੇ, ਹੈੱਡ ਨੇ, ਉਹਨਾਂ ਦਾ ਬਿਆਸੀਵਾਂ ਜਨਮ ਦਿਨ ਜਿਹੜਾ ਮੋਗੇ ਦੇ ਵਿੱਚ Ajit ਅਦਾਰਾ ਸਰਦਾਰ ਸੁਰਿੰਦਰਪਾਲ ਸਿੰਘ, ਉਹਨਾਂ ਦੇ ਸਮੂਹ ਸਾਥੀ ਇੱਕ ਵੱਡਾ ਵਿਸ਼ਾਲ ਬਲੱਡ ਡੋਨੇਸ਼ਨ ਕੈਂਪ ਲਾ ਕੇ ਇੱਥੇ ਜਿਹੜਾ ਸਾਡੇ ਸਕੂਲ ਹੈਗਾ ਉਹਦੇ ਵਿੱਚ ਮਨਾ ਰਹੇ ਹੈਗੇ ਨੇ ਬਲੋਜ਼ਮ ਸਕੂਲ ਦੇ ਵਿੱਚ।
ਬਹੁਤ ਹੀ ਸਤਿਕਾਰਯੋਗ ਸੁਰਿੰਦਰਪਾਲ
ਮੈਂ ਸੈਣੀ ਸਾਹਿਬ ਨੂੰ ਵੀ ਮੁਬਾਰਕਬਾਦ ਔਰ ਉਹਨਾਂ ਦਾ ਧੰਨਵਾਦ ਕਰਦਾ।
Ajit ਅਖਬਾਰ ਦੇ ਹਮ ਮੋਗੇ ਦੀ ਸ਼ਾਨ, ਅੱਜ ਉਹਨਾਂ ਨੇ ਜੋ ਖੂਨਦਾਨ ਕੈਂਪ
ਐਡਾ ਵੱਡਾ ਉਪਰਾਲਾ ਪਿਛਲੇ ਸਾਲ ਵਾਂਗ ਐਤਕੀ ਵੀ ਉਹਨਾਂ ਨੇ ਕੀਤਾ ਔਰ ਸਾਰੇ ਹੀ ਉਹ ਸਾਥੀ ਜਿਨ੍ਹਾਂ ਨੇ ਅੱਜ ਬਲੱਡ ਦਿੱਤਾ ਆ, ਉਹਨਾਂ ਦਾ ਇਹ ਖੂਨ ਜ਼ਾਇਆ ਨਹੀਂ ਜਾਊਗਾ, ਜ਼ਰੂਰ ਕਿਸੇ ਜ਼ਰੂਰਤਮੰਦ ਨੂੰ ਲੱਦੂ ਲੱਗੂਗਾ ਤੇ ਉਹਦੀਆਂ ਦੁਆਵਾਂ ਇਹਨਾਂ ਨੂੰ ਲੱਗਣਗੀਆਂ।
ਬਲੂਮਿੰਗ ਬਰਡ ਸਕੂਲ ਦੇ ਵਿੱਚ ਲਗਾਇਆ ਹੋਇਆ, ਬਹੁਤ ਹੀ ਬੜਾ ਵੱਡਾ ਉਪਰਾਲਾ ਕੀਤਾ, ਕਿਉਂਕਿ ਖੂਨਦਾਨ ਇੱਕ ਮਹਾਦਾਨ ਜੋ ਹਜ਼ਾਰਾਂ ਨਹੀਂ ਬਲਕਿ ਲੱਖਾਂ ਹੀ ਜ਼ਿੰਦਗੀਆਂ ਨੂੰ ਬਚਾਉਣ ਵਾਲਾ ਇਹਨਾਂ ਨੇ ਉਪਰਾਲਾ ਕੀਤਾ।
ਸੋ ਇਹ ਵੱਡਾ ਉਪਰਾਲਾ। ਸੋ ਮੈਂ ਇੱਕ ਮੋਟੀ ਜਿਹੀ ਗੱਲ ਕਹਿੰਦੇ ਹੁੰਦਾ, don't shred blood, donate it. ਸੋ ਇਹ ਚੰਗੀ ਗੱਲ ਆ। ਮੈਂ ਉਹ ਸਾਰਿਆਂ ਨੂੰ ਮੁਬਾਰਕਬਾਦ, ਉਹਨਾਂ ਦੇ ਜਨਮ ਦਿਨ ਦੀਆਂ ਵਧਾਈਆਂ, ਪਰਮਾਤਮਾ ਉਹਨਾਂ ਨੂੰ ਲੰਬੀ ਤੇ ਤੰਦਰੁਸਤ ਉਮਰ ਦੇਵੇ।
ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਤੇ
ਧਰਮਕੋਟ ਲਾਡੀ ਢੋਲ ਜੀ ਦਾ ਮੌਜੂਦ ਨੇ, ਗੱਲਬਾਤ ਕਰਦੇ ਪਹੁੰਚੇ ਇੱਥੇ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰ, ਕੈਂਪ 'ਚ ਪਹੁੰਚੇ ਆ, ਕਿੰਨਾਂ ਵੱਲੋਂ ਕੈਂਪ ਲਗਾਇਆ ਗਿਆ ਤੇ ਕੀ ਕਹਿਣਾ ਚਾਹੋਗੇ?
ਸਾਡੇ ਬੜੇ ਹੀ ਸਤਿਕਾਰਯੋਗ Ajit ਅਖਬਾਰ ਦੇ ਜਿਹੜੇ ਮੁਖੀ ਨੇ ਡਾਕਟਰ ਬਰਜਿੰਦਰ ਸਿੰਘ ਜੀ, ਉਹਨਾਂ ਦੇ ਅੱਜ ਬਿਆਸੀਵੇਂ ਜਨਮ ਦਿਨ ਤੇ Ajit ਉਪ ਦਫ਼ਤਰ ਮੋਗਾ ਵੱਲੋਂ ਭਾਜੀ ਸੁਰਿੰਦਰਪਾਲ ਤੇ ਜਿਹੜੀ ਸਾਰੀ ਉਹਨਾਂ ਦੀ ਟੀਮ ਹੈ, ਉਹਨਾਂ ਵੱਲੋਂ ਅੱਜ ਇਸ ਖੁਸ਼ੀ ਦੇ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ।
ਫਤਿਹ। ਡਾਕਟਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਦੇ ਜਨਮ ਦਿਨ ਮੌਕੇ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਕਿ ਮੋਗੇ ਦੀ ਸਮੁੱਚੀ ਟੀਮ ਵੱਲੋਂ ਮੋਗਾ ਸਬ ਆਫਿਸ ਦੇ ਇੰਚਾਰਜ ਸੁਰਿੰਦਰਪਾਲ ਹੋਣਾ ਦੀ ਅਗਵਾਈ 'ਚ ਜੋ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਵਧਾਈ ਦੇ ਪਾਤਰ ਹਨ।
ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਣੇ ਕਿਸੇ ਦੇ ਜਨਮ ਦਿਨ ਤੇ ਇਹੋ ਜਿਹੇ ਨੇਕ ਕੰਮ ਕਰਦੇ ਨੇ।
ਔਰ ਉਸ ਤੋਂ ਵੀ ਵੱਡੀ ਗੱਲ ਇਹ ਆ ਕਿ ਬਲੂਮਿੰਗ ਬਰਡ ਸਕੂਲ ਦੇ ਜਿਹੜੇ ਪ੍ਰਬੰਧਕ ਨੇ ਡਾਕਟਰ ਸੰਜੀਵ ਕੁਮਾਰ ਸੈਣੀ ਸਾਹਿਬ ਤੇ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਜੋ ਸਹਿਯੋਗ ਕੀਤਾ ਜਾ ਰਿਹਾ, ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਖੂਨਦਾਨ ਤੋਂ ਉੱਤਮ ਕੋਈ
ਮੈਂ ਸਮਝਦਾ ਕਿ ਖੂਨਦਾਨ ਤੋਂ ਉੱਪਰ ਕੋਈ ਹੋਰ ਚੀਜ਼ ਦਾਨ ਨਹੀਂ ਹੋ ਸਕਦੀ, ਜਿਸ ਚੀਜ਼ ਦੇ ਨਾਲ ਕਿਸੇ ਦੀ ਜਾਨ ਬਚਾਈ ਜਾ ਸਕੇ। ਸੋ ਇਸ ਸ਼ੁਭ ਅਵਸਰ ਤੇ ਮੈਂ ਭਾਜੀ ਨੂੰ ਵੀ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਜਿੰਨੀ ਵੀ ਉਹਨਾਂ ਦੀ ਟੀਮ ਹੈ, ਇਹਨਾਂ ਨੂੰ ਇਸ ਨੇਕ ਕਾਰਜ ਦੀ ਲੱਖ ਲੱਖ ਵਧਾਈ ਦਿੰਦਾ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬੰਦੇ ਨਹੀਂ ਡਰਦੇ, ਖੂਨ ਨਹੀਂ ਦਾਨ ਕਰਦੇ ਗੇ?
ਮਹਾਦਾਨ ਨਹੀਂ ਹੈ। ਇਹ ਇੱਕ ਮਹਾਦਾਨ ਹੈ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈ, ਕਿਉਂਕਿ ਇਸ ਨਾਲ ਜ਼ਿੰਦਗੀ ਬਚਾਈ ਜਾ ਸਕਦੀ ਹੈ, ਕਿਉਂਕਿ ਹਰੇਕ ਬੰਦੇ ਜਿਹੜੇ ਤੰਦਰੁਸਤ ਹੈ ਉਸ ਨੂੰ ਖੂਨਦਾਨ ਕਰਨਾ ਚਾਹੀਦਾ ਹੈ।
ਆ ਦੇਖੋ, ਜਿਹੜਾ ਖੂਨ ਹੈ, ਕਈ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੁੰਦਾ ਕਿ ਖੂਨ ਦੇ ਕੇ, ਸ਼ਾਇਦ ਖੂਨ ਡੋਨੇਟ ਕਰਕੇ ਪਤਾ ਨਹੀਂ ਸ਼ਾਇਦ ਮੇਰੇ ਵਿੱਚੋਂ ਕੋਈ ਚੀਜ਼ ਦੀ ਕਮੀ ਨਾ ਆ ਜਾਵੇ। ਸੋ ਮੈਂ ਉਹਨਾਂ ਨੂੰ ਇੱਕ ਅਪੀਲ ਕਰਨਾ ਚਾਹਣਾ ਕਿ ਜਿੰਨਾ ਵੀ ਤੁਸੀਂ ਖੂਨਦਾਨ ਵੱਧ ਕਰੋਗੇ, ਓਨੇ ਤੁਹਾਡੇ ਜਿਹੜੇ ਬਾਡੀ ਦੇ ਆਰਗਨਸ ਨੇ, ਉਹਦੇ ਉਹ ਦੁਬਾਰਾ ਖੂਨ ਬਣਾਉਣਗੇ, ਜਿਹੜਾ ਪਿਉਰੀਫਾਈ ਬਲੱਡ ਹੋਊਗਾ।
ਇਹਦੇ ਨਾਲ ਕੋਈ ਵੀ ਤਰੀਕੇ ਕਿਸੇ ਵੀ ਚੀਜ਼ ਨੂੰ ਵੀ ਕੋਈ ਤਕਲੀਫ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈ। ਇਹ ਵਧਾਈ ਦੇ ਪਾਤਰ ਹਨ। ਇਹਦੇ ਪਰਦੇ ਪਿੱਛੇ ਵੀ ਪੱਤਰਕਾਰ ਸਾਹਿਬਾਨ ਸਾਰੇ ਆਏ ਹਨ ਸਾਰੇ ਜ਼ਿਲ੍ਹੇ ਤੋਂ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਨਾਲ ਹੀ।
ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਦੋਂ ਵੀ ਕੋਈ ਸ਼ੁਭ ਕਾਰਜ ਹੋਵੇ ਤਾਂ ਖੂਨਦਾਨ ਹਮੇਸ਼ਾ ਕਰਨਾ ਚਾਹੀਦਾ।
ਸਾਡੇ ਨਾਲ ਮੌਜੂਦ ਨੇ ਮਾਲਕਾ ਸੂ ਸੱਚਰ ਜੀ, ਉਹ ਵੀ ਪਹੁੰਚੇ ਹੋਏ ਨੇ। ਅੱਜ ਖੂਨਦਾਨ ਕੈਂਪ ਲਾਇਆ ਗਿਆ ਬਰਜਿੰਦਰ ਸਿੰਘ ਹਮਦਰਦ ਦੇ ਜਨਮ ਦਿਨ ਤੇ। ਮੈਮ, ਅੱਜ ਬਰਜਿੰਦਰ ਸਿੰਘ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਾਇਆ, ਤੁਸੀਂ ਪਹੁੰਚੇ ਅੱਜ, ਕੀ ਕਹਿਣਾ ਚਾਹੋਗੇ?
ਅੱਜ Ajit ਅਖਬਾਰ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਬਹੁਤ ਹੀ ਵਧੀਆ ਉਪਰਾਲਾ ਹੈ। ਹਮੇਸ਼ਾ ਦੀ ਤਰ੍ਹਾਂ ਐਤਕੀ ਵਾਰੀ ਵੀ ਭਾਰੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ ਆਏ ਹੈ ਬਲੱਡ ਡੋਨੇਟ ਕਰਨ। ਮੈਨੂੰ ਲੱਗਦਾ ਕਿ ਖੂਨਦਾਨ ਇਸ ਤਰ੍ਹਾਂ ਦਾ ਦਾਨ ਹੈ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦ ਆਪਾਂ ਖੂਨ ਕ- ਅ, ਦਾਨ ਦਿੰਦੇ ਹਾਂ, ਆਪਾਂ ਇਹ ਨਹੀਂ ਦੇਖਦੇ ਕਿ ਜਿਹਨੂੰ ਉਹ ਲੱਗ ਰਿਹਾ ਉਹ ਅਮੀਰ ਹੈ ਜਾਂ ਗਰੀਬ ਹੈ, ਮੁਸਲਿਮ ਹੈ, ਸਿੱਖ ਹੈ ਜਾਂ ਈਸਾਈ ਹੈ। ਅ, ਜ਼ਰੂਰਤ ਹੈ ਕਿ ਆਪਾਂ ਵੱਧ ਤੋਂ ਵੱਧ ਬਲੱਡ ਡੋਨੇਟ ਕਰੀਏ ਤਾਂ ਕਿ ਕਿਸੇ ਨਾ ਕਿਸੇ ਦੀ ਜ਼ਿੰਦਗੀ ਜ਼ਰੂਰ ਬਚਾ ਸਕੀਏ, ਚਾਹੇ ਉਹ ਆਪਣਾ ਰਿਸ਼ਤੇਦਾਰ ਨਾ ਵੀ ਹੋਵੇ। ਬੀਇੰਗ ਏ ਗੁੱਡ ਸਿਟੀਜ਼ਨ ਆਪਣੀ ਡਿਊਟੀ ਬਣਦੀ ਹੈ ਕਿ ਆਪਾਂ ਇਸ ਤਰ੍ਹਾਂ ਦੇ ਉਪਰਾਲੇ 'ਚ ਹਮੇਸ਼ਾ ਵੱਧ ਚੜ੍ਹ ਕੇ ਸਾਥ ਦਈਏ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਂ ਇਹੀ ਕਹਿਣਾ ਚਾਹੂੰਗੀ ਕਿ ਵੱਧ ਤੋਂ ਵੱਧ ਆ ਕੇ ਆਪਾਂ ਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ, ਇੱਕ ਪਰਮਨੈਂਟ ਜਿਹੜਾ ਡੋਨਰ ਬਣਨਾ ਚਾਹੀਦਾ ਹੈ ਤਾਂ ਕਿ ਕਿਤੇ ਨਾ ਕਿਤੇ ਆਪਾਂ ਕਿਸੇ ਦੀ ਜਾਨ ਬਚਾ ਸਕੀਏ। ਔਰ ਸੁਸਾਇਟੀ ਨੂੰ ਇੱਕ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਜ਼ਰੂਰਤ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਹੈਗਾ ਇੱਕ ਅੱਛੀ ਸੁਸਾਇਟੀ ਬਣਾ ਸਕੀਏ, ਅ, ਇੱਕ ਅੱਛਾ ਵਾਤਾਵਰਨ ਕ੍ਰੀਏਟ ਕਰ ਸਕੀਏ, ਬਲੱਡ ਡੋਨੇਟ ਕਰੀਏ ਤਾਂ ਕਿ ਕਿਸੇ ਦੀ ਜਾਨ ਬਚਾ ਸਕੀਏ ਔਰ ਵੱਧ ਤੋਂ ਵੱਧ ਆਪਾਂ ਪੌਦੇ ਲਗਾ ਸਕੀਏ ਤਾਂ ਕਿ ਐਨਵਾਇਰਮੈਂਟ ਬਹੁਤ ਵਧੀਆ ਬਣੇ।
ਬਿਲਕੁਲ ਜੀ, Ajit ਦੀ ਟੀਮ ਦੇ ਟੀਮ ਪਹੁੰਚੀ ਹੋਈ ਆ, ਉਹਨਾਂ ਵੱਲੋਂ ਵੀ ਕੀਤਾ ਜਾ ਰਿਹਾ ਹੈ। ਸਰ, ਤੁਸੀਂ ਬਲੱਡ ਦਾਨ ਕਰ ਰਹੇ, ਕੀ ਕਹਿਣਾ ਚਾਹੋਗੇ?
ਹਾਂਜੀ, ਡਾਕਟਰ Barjinder Singh Hamdard ਜੀ ਦੇ ਜਨਮ ਦਿਨ ਦੇ ਅਵਸਰ ਤੇ ਖੂਨਦਾਨ ਜੋ ਕੈਂਪ ਲਗਾਇਆ ਰਿਹਾ- ਜਾ ਰਿਹਾ ਹੈ, ਸਾਰੇ ਵਧਾਈ ਦੇ ਪਾਤਰ ਨੇ।
ਤੁਸੀਂ ਵੀ ਅਜੇ ਦੇ ਰਹੇ ਹੋ ਬਲੱਡ?
ਹਾਂਜੀ ਹਾਂਜੀ ਬਿਲਕੁਲ ਜੀ, ਖੂਨਦਾਨ ਜੀਵਨਦਾਨ ਹੁੰਦਾ ਜੀ, ਤੇ ਇੱਕ ਜਿਹੜਾ ਬੋਤਲ ਹੈ ਉਹ ਤਿੰਨ ਜਾਣੇ ਦੀ ਜ਼ਿੰਦਗੀ ਬਚਾਉਂਦੀ ਬਚਾਉਂਦਾ, ਇਸ ਕਰਕੇ ਸਾਰਿਆਂ ਨੂੰ ਜ਼ਰੂਰ ਅ, ਖੂਨਦਾਨ ਕਰਨਾ ਚਾਹੀਦਾ ਜੀ।
ਭਾਜੀ ਵੀ ਜਲੰਧਰ ਤੋਂ ਆਏ ਹੋਏ, ਬਲੱਡ ਦੇ ਰਹੇ ਹੋ, ਭਾਜੀ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅ, ਭਾਜੀ ਡਾਕਟਰ Barjinder Singh Hamdard ਜੀ ਦੇ ਜਨਮ ਦਿਹਾੜੇ ਤੇ ਜਿਹੜਾ ਇਹ ਉਪਰਾਲਾ ਮੋਗਾ ਸਬ ਆਫਿਸ ਦੀ ਟੀਮ ਵੱਲੋਂ ਕੀਤਾ ਗਿਆ, ਬੜਾ ਹੀ ਸ਼ਲਾਘਾਯੋਗ ਹੈ ਤੇ ਮੈਂ ਮਾਣ ਮਹਿਸੂਸ ਕਰ ਰਿਹਾ ਵੀ ਮੈਨੂੰ ਇਸ ਮੌਕੇ ਤੇ ਅ, ਖੂਨ ਦੇਣ ਦਾ ਅ, ਮੌਕਾ ਮਿਲਿਆ ਹੈ ਤੇ ਭਾਜੀ ਨੂੰ ਵਧਾਈਆਂ ਦਿੰਦੇ ਹੋਏ ਤੇ ਸਮੂਹ ਮੋਗਾ ਦੀ ਟੀਮ ਨੂੰ ਵੀ ਇਸ ਸ਼ਲਾਘਾਯੋਗ ਕਦਮ ਕਰਕੇ ਵਧਾਈਆਂ ਦਿੰਦੇ ਹਾਂ। ਧੰਨਵਾਦ ਜੀ।
Barjinder Singh Hamdard ਜੀ ਟੀਮ ਆ ਜਲੰਧਰ ਤੋਂ ਪਹੁੰਚੀ ਹੋਈ ਆ, ਉਹਨਾਂ ਵੱਲੋਂ ਵੀ ਅੱਜ ਇਸ ਜਨਮ ਦਿਨ ਦੀ ਖੁਸ਼ੀ ਮਨਾਈ ਜਾ ਰਹੀ ਆ ਔਰ ਖੂਨਦਾਨ ਦਿੱਤਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦੇਵ ਭੰਗ ਤੇ ਤੁਸੀਂ ਦੇਖ ਰਹੇ ਹੋ Ajit WebTV. ਅਸੀਂ ਮੌਜੂਦ ਹਾਂ ਮੋਗਾ ਦੇ ਬਲੂਮਿੰਗ ਬਰਡ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਜਨਮ ਦਿਨ ਸਰਦਾਰ Barjinder Singh Hamdard ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇਸ ਜਗ੍ਹਾ ਦੇ ਉੱਤੇ ਮੋਗਾ ਟੀਮ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਜਲੰਧਰ ਟੀਮ ਪਹੁੰਚੀ ਹੈ, ਗੱਲਬਾਤ ਵੀ ਸੁਣਾਇਆ ਤੇ ਔਰ ਇਸ ਬਾਰੇ ਕੀ ਹੈ ਸਰ ਜੀ, ਮੋਗਾ ਪਹੁੰਚੀ ਹੋ, ਅੱਜ ਕੀ ਉਪਰਾਲਾ ਕੀਤਾ?
ਅੱਜ ਸਾਡੇ ਭਾਈ ਡਾਕਟਰ ਬਰਜਿੰਦਰ ਸਿੰਘ ਹਮਦਰਦ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਮੋਗਾ ਉਪ ਦਫ਼ਤਰ ਦੀ ਸਾਰੀ ਟੀਮ ਵੱਲੋਂ, ਮੋਗਾ ਉਪ ਦਫ਼ਤਰ ਦੇ ਇੰਚਾਰਜ ਸਮੁੱਚੀ ਟੀਮ ਵੱਲੋਂ ਜਿਹੜਾ ਖੂਨਦਾਨ ਦੂਸਰਾ ਲਗਾਇਆ ਗਿਆ, ਬਹੁਤ ਵੱਡਾ ਉਪਰਾਲਾ, ਕਿਉਂਕਿ ਖੂਨਦਾਨ ਇੱਕ ਬਹੁਤ ਵੱਡਾ ਦਾਨ ਹੈ, ਇਹ ਤੋਂ ਵੱਡਾ ਕੋਈ ਹੋਰ ਦਾਨ ਨਹੀਂ ਹੋ ਸਕਦਾ। ਪੈਸਿਆਂ ਦਾ ਦਾਨ ਕਰਨਾ ਜਾਂ ਹੋਰ ਕੱਪੜੇ ਲੀੜੇ ਦਾ ਦਾਨ ਕਰਨਾ, ਇਹ ਵੀ ਇੱਕ ਦਾਨ ਹੈ, ਪਰ ਖੂਨਦਾਨ ਆ, ਜਿਹੜਾ ਬੰਦਾ ਖੂਨਦਾਨ ਕਰਦਾ ਉਹਦੀ ਸਿਹਤ ਵੀ ਠੀਕ ਰਹਿੰਦੀ ਹੈ, ਔਰ ਜਿਹਦੇ ਲਈ ਖੂਨਦਾਨ ਕੀਤਾ ਜਾਂਦਾ, ਜਿਹਦੇ ਵਾਸਤੇ ਖੂਨਦਾਨ ਕੀਤਾ ਹੋਇਆ ਖੂਨ ਜਿਹੜਾ ਉਪਯੋਗ ਹੁੰਦਾ ਹੈ, ਉਹਦੀ ਜ਼ਿੰਦਗੀ ਵੀ ਬਚਦੀ ਹੈ। ਸੋ ਖੂਨਦਾਨ ਕਰਨਾ ਚਾਹੀਦਾ ਹੈ, ਇਹਦੀ ਸੇਵਾ ਹਰ ਹਾਲ ਦੇ ਵਿੱਚ ਖੂਨਦਾਨ ਕੀਤਾ ਜਾਣਾ ਚਾਹੀਦਾ ਤਾਂ ਕਿ ਕਿਸੇ ਨਾ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੰਮ ਆ ਜਾਏ। ਸੋ ਮੈਂ ਸਮੁੱਚੀ ਟੀਮ ਜਿਹੜੀ ਆ ਸੁਰਿੰਦਰਪਾਲ ਹੋਣਾ ਦੀ, ਔਰ ਇਹਦੇ ਵਿੱਚ ਜਿਹੜਾ ਵੱਡਾ ਯੋਗਦਾਨ ਹੈ ਬਲੂਮਿੰਗ ਬਰਡ ਸਕੂਲ ਦੇ ਜਿਹੜੇ ਕਰਤਾ ਧਰਤਾ ਆ ਸੰਜੀਵ ਕੁਮਾਰ ਸੈਣੀ ਹੋਣਾ ਦਾ, ਉਹਨਾਂ ਦਾ ਸਾਰਾ ਪਰਿਵਾਰ, ਉਹਨਾਂ ਦੇ ਸਾਰੇ ਪ੍ਰਬੰਧਕ ਜਿਨ੍ਹਾਂ ਨੇ ਵੀ ਇਸ ਦਾ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਸਮੁੱਚੇ Ajit ਪਰਿਵਾਰ ਵੱਲੋਂ, ਡਾਕਟਰ Barjinder Singh Hamdard ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ। ਔਰ ਜਿਨ੍ਹਾਂ ਨੇ ਵੀ ਖੂਨਦਾਨ ਕੀਤਾ ਆ, ਪਿਛਲੇ ਸਾਲ ਨਾਲੋਂ ਇਹ ਐਤਕੀ ਜਿਹੜਾ ਆ ਉਤਸ਼ਾਹ ਜਿਹੜਾ ਬਹੁਤ ਵੱਡੇ ਪੱਧਰ ਤੇ ਦੇਖਿਆ ਜਾ ਰਿਹਾ ਆ ਖੂਨਦਾਨੀਆਂ ਦੇ ਵਿੱਚ, ਔਰ ਪਿਛਲੇ ਸਾਲ ਨਾਲੋਂ ਯੂਨਿਟਾਂ ਜਿਹੜੀਆਂ ਮੈਨੂੰ ਲੱਗਦਾ ਹੈ ਕਿ ਵੱਧ ਜਾਣਗੀਆਂ। ਸੋ ਇਹਦੇ ਵਿੱਚ ਜਿੰਨਾ ਵੀ ਲੋਕਾਂ ਦਾ ਉਤਸ਼ਾਹ ਆ ਔਰ ਜਿਨ੍ਹਾਂ ਨੇ ਵੀ ਖੂਨਦਾਨ ਕੀਤਾ ਸੀ ਪਿਛਲੀ ਵਾਰ ਨਾਲੋਂ ਐਤਕੀ ਜਿਹੜਾ ਵੱਧ ਜਾਣਗਾ, ਜਿਹੜੇ ਖੂਨਦਾਨ ਕਰਨ ਆ ਰਹੇ ਆ, ਉਹਨਾਂ ਸਾਰਿਆਂ ਦਾ ਸਮੁੱਚੇ Ajit ਪਰਿਵਾਰ ਵੱਲੋਂ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਸਰ, ਆਮ ਲੋਕਾਂ ਨੂੰ ਕੀ ਮੈਸੇਜ ਚਾਹੋਗੇ ਵੀ ਲੋਕ ਡਰਦੇ ਆ, ਖੂਨਦਾਨ ਨਹੀਂ ਕਰਨਾ ਚਾਹੀਦਾ, ਕੀਤਾ ਜਾਂਦਾ, ਡਰਦੇ ਨੇ ਬਿਮਾਰੀਆਂ ਆ।
ਦੇਖੋ, ਖੂਨਦਾਨ ਕਰਨ ਨਾਲ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਕੋਈ ਸਰੀਰ ਤੇ ਕੋਈ ਫਰਕ ਨਹੀਂ ਪੈਂਦਾ। ਜਿਹਦੀ ਸਿਹਤ ਸਹੀ ਹੈ, ਸਰੀਰਕ ਪੱਖੋਂ ਪੂਰੀ ਤਰ੍ਹਾਂ ਨਾਲ ਰਿਸ਼ਟ ਪੁਸ਼ਟ ਹੈ, ਤੰਦਰੁਸਤ ਹੈ, ਉਹਨੂੰ ਖੂਨਦਾਨ ਕਰਨਾ ਚਾਹੀਦਾ। ਇਹਦੇ ਨਾਲ ਕੋਈ ਸਰੀਰ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਹਦੇ ਨਾਲ ਇਹ ਹੈ ਕਿ ਜਿਹੜਾ ਬੰਦਾ ਸਰੀਰ ਦੇ ਪੱਖੋਂ ਸਹੀ ਹੈ ਉਹ ਖੂਨਦਾਨ ਕਰਦਾ ਤਾਂ ਉਹਦਾ ਸਰੀਰ ਵੀ ਸਹੀ ਰਹਿੰਦਾ ਹੈ, ਔਰ ਜਿਹਦੇ ਲਈ ਆਪਾਂ ਖੂਨਦਾਨ ਕੀਤਾ ਜਾਂਦਾ ਆ ਉਹਨੂੰ ਉਹ ਖੂਨ ਦਾ ਜਿਹੜਾ ਉਪਯੋਗ ਹੋ ਜਾਂਦਾ ਆ, ਉਹਦੇ ਲਈ ਵੀ ਉਹ ਕੰਮ ਆ ਜਾਂਦਾ ਹੈ। ਸੋ ਇਹ ਸਭ ਤੋਂ ਵੱਡਾ ਦਾਨ ਹੈ ਖੂਨਦਾਨ ਕਰਨਾ। ਇਹਦੇ ਨਾਲ ਕੋਈ ਡਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਖੂਨਦਾਨ ਕੀਤਾ ਜਾਣਾ ਜਿਹੜਾ ਉਹ ਕੰਮ ਹੀ ਆ ਜਾਂਦਾ ਹੈ, ਇਸ ਕਰਕੇ ਡਰਨ ਦੀ ਲੋੜ ਨਹੀਂ ਹੈ। ਵੱਧ ਤੋਂ ਵੱਧ ਆਪਾਂ ਜਿਹੜਾ ਖੂਨਦਾਨ ਕੀਤਾ ਜਾਣਾ ਚਾਹੀਦਾ ਹੈ।
ਜੇ ਤੁਸੀਂ ਵੱਧ ਤੋਂ ਖੂਨਦਾਨ ਕੀਤਾ ਜਾਵੇ, ਖੂਨ ਦਾ ਇੱਕ ਮਹਾਨ ਦਾਨ ਹੈ। Ajit ਵੈਬ ਦੀ ਪੂਰੀ ਟੀਮ ਵੱਲੋਂ ਸਰਦਾਰ ਜੀ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਮੁਬਾਰਕਾਂ। ਮੋਗਾ ਟੀਮ ਵੱਲੋਂ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਗੁਰਦੇਵ ਪੰਮ, Ajit WebTV.
ਅੱਜ Ajit ਅਖਬਾਰ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਬਹੁਤ ਹੀ ਵਧੀਆ ਉਪਰਾਲਾ ਹੈ। ਹਮੇਸ਼ਾ ਦੀ ਤਰ੍ਹਾਂ ਐਤਕੀ ਵਾਰੀ ਵੀ ਭਾਰੀ ਅ, ਗਿਣਤੀ ਦੇ ਵਿੱਚ ਜਿਹੜੇ ਲੋਕ ਹੈ ਅ, ਆਏ ਹੈ ਬਲੱਡ ਡੋਨੇਟ ਕਰਨ। ਮੈਨੂੰ ਲੱਗਦਾ ਕਿ ਖੂਨਦਾਨ ਇਸ ਤਰ੍ਹਾਂ ਦਾ ਦਾਨ ਹੈ ਜਿਹੜਾ ਬਹੁਤ ਜ਼ਰੂਰੀ ਹੈ।
ਮੈਂ ਸਮਝਦਾ ਕਿ ਜਨਮ ਦਿਨ ਮਨਾਉਣ ਦਾ ਇਸ ਤੋਂ ਵੱਡਾ ਜਿਹੜਾ ਹੈਗਾ ਉਹ ਤਰੀਕਾ ਨਹੀਂ ਹੋ ਸਕਦਾ, ਉਹਦੀ ਐਗਜ਼ਾਮਪਲ ਨਹੀਂ ਹੋ ਸਕਦੀ, ਉਹਦਾ ਉਦਾਹਰਨ ਨਹੀਂ ਹੋ ਸਕਦਾ। ਉਹਦਾ ਕਾਰਨ ਇਹ ਹੈ, ਕਹਿੰਦੇ ਖੂਨਦਾਨ ਮਹਾਕਲਿਆਣ।
ਭਾਜੀ ਡਾਕਟਰ Barjinder Singh Hamdard ਜੀ ਦੇ ਜਨਮ ਦਿਹਾੜੇ ਤੇ ਜਿਹੜਾ ਇਹ ਉਪਰਾਲਾ ਮੋਗਾ ਸਬ ਆਫਿਸ ਦੀ ਟੀਮ ਵੱਲੋਂ ਕੀਤਾ ਗਿਆ, ਬੜਾ ਹੀ ਸ਼ਲਾਘਾਯੋਗ ਹੈ ਤੇ ਮੈਂ ਮਾਣ ਮਹਿਸੂਸ ਕਰ ਰਿਹਾ ਵੀ ਮੈਨੂੰ ਇਸ ਮੌਕੇ ਤੇ ਖੂਨ ਦੇਣ ਦਾ ਮੌਕਾ ਮਿਲਿਆ ਹੈ।
ਖੂਨਦਾਨ ਜੀਵਨਦਾਨ ਹੁੰਦਾ ਜੀ, ਤੇ ਇੱਕ ਜਿਹੜਾ ਬੋਤਲ ਹੈ ਉਹ ਤਿੰਨ ਜਣੇ ਦੀ ਜ਼ਿੰਦਗੀ ਬਚਾਉਂਦਾ, ਇਸ ਕਰਕੇ ਸਾਰਿਆਂ ਨੂੰ ਜ਼ਰੂਰ ਖੂਨਦਾਨ ਕਰਨਾ ਚਾਹੀਦਾ ਜੀ।
ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਣੇ ਕਿਸੇ ਦੇ ਜਨਮ ਦਿਨ ਤੇ ਇਹੋ ਜਿਹੇ ਨੇਕ ਕੰਮ ਕਰਦੇ ਨੇ। ਮੈਂ ਸਮਝਦਾ ਕਿ ਖੂਨਦਾਨ ਤੋਂ ਉੱਪਰ ਕੋਈ ਹੋਰ ਚੀਜ਼ ਦਾਨ ਨਹੀਂ ਹੋ ਸਕਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਦੇਵ ਭੰਮ ਤੇ ਤੁਸੀਂ ਦੇਖ ਰਹੇ ਹੋ Ajit WebTV. ਅਸੀਂ ਮੌਜੂਦ ਹਾਂ ਮੋਗਾ ਦੇ ਬਲੂਮਿੰਗ ਬਰਡ ਸਕੂਲ ਦੇ ਵਿੱਚ, ਜਿੱਥੇ ਕਿ ਕੈਂਪ ਲਗਾਇਆ ਗਿਆ, ਖੂਨਦਾਨ ਕੈਂਪ ਲਗਾਇਆ। ਤੁਸੀਂ ਦੇਖ ਸਕਦੇ ਹਾਂ ਸਰਦਾਰ ਬਰਜਿੰਦਰ ਸਿੰਘ ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਹੜੇ ਕਿ Ajit ਅਖਬਾਰ ਦੇ ਸੰਪਾਦਕ ਨੇ, ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਮੋਗਾ ਵਿੱਚ ਕੈਂਪ ਲਗਾਇਆ। ਤਸਵੀਰਾਂ ਵਿੱਚ ਦੇਖ ਸਕਦੇ ਹਾਂ ਖੂਨਦਾਨ ਜਿਹੜਾ ਕੈਂਪ ਲਗਾਇਆ ਜਾ ਕੇ ਅਸੀਂ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਜੇ ਕਿ ਸ਼ਖਸ ਪਹੁੰਚੇ, ਉਹਨਾਂ ਨਾਲ ਗੱਲਬਾਤ ਕੀਤੀ ਹੋਈ, ਤੁਸੀਂ ਸਟੇਜ ਤੇ ਵੇਖ ਸਕਦੇ ਹੋ। ਕਿਤੇ ਦੇਖਿਆ ਜਾਵੇ ਤਾਂ ਬਹੁਤ ਮਹਾਨ ਕੰਮ ਕੀਤਾ ਜਾ ਰਿਹਾ, ਜਿਹੜਾ ਖੂਨ ਦਾਨ ਕੈਂਪ ਲਗਾਇਆ ਜਾ ਰਿਹਾ। ਮੌਜੂਦ ਆ ਮੋਗਾ ਦੇ ਬਲੂਮਿੰਗ ਬਰਡ ਸਕੂਲ ਦੇ ਵਿੱਚ, ਜਿਹੜਾ ਕਿ ਚੇਅਰਮੈਨ ਪਰਸਨ ਜੀ ਕੇ ਸੈਣੀ ਸਾਹਿਬ ਸਾਡੇ ਮੌਜੂਦ ਨੇ। ਕੈਂਪ ਦੇ ਵਿੱਚ ਪਹੁੰਚੇ ਹੋਏ, ਖੂਨਦਾਨ ਕੈਂਪ ਲਗਾਇਆ ਗਿਆ ਹੈ। ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਹੜੇ Ajit ਦੇ ਸੰਪਾਦਕ ਆ, ਉਹਨਾਂ ਦੀ ਜਨਮ ਦਿਨ ਦੀ ਖੁਸ਼ੀ ਵਿੱਚ ਕੈਂਪ ਲਗਾਇਆ ਗਿਆ। ਸਰ, ਕੈਂਪ ਪਹੁੰਚੇ ਆ, ਕੀ?
ਅ, ਦੇਖੋ ਜੀ, ਅ, Ajit ਅਦਾਰਾ ਦੇ ਜਿਹੜੇ ਮੁੱਖ ਸੰਪਾਦਕ ਨੇ ਸਰਦਾਰ ਬਰਜਿੰਦਰ